ਹਾਂਜੀ ਸਟੂਡੈਂਟਸ, welcome ਕਰਨ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੀ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਟੂਡੈਂਟਸ ਦੇ ਲਈ ਪੰਜਾਬੀ ਲਾਜ਼ਮੀ ਪੰਜਾਬੀ ਲਾਜ਼ਮੀ ਦੇ ਆਪਾਂ ਜਿਹੜੇ ਕਿ ਨਿਬੰਧ ਨੇ ਜਿਹੜੇ ਤੁਹਾਡੇ ਪੰਜਾਬ ਪੁਸਤਕ ਦੇ ਵਿੱਚੋਂ, ਉਹ ਸਾਰੇ ਆਪਾਂ ਨਿਬੰਧ ਕਰ ਚੁੱਕੇ ਹਾਂ, ਨਿਬੰਧ ਦਾ ਵਿਸ਼ਾ ਵਸਤੂ ਐਂਡ ਸਾਰ। ਹੁਣ ਆਪਾਂ ਕਰਾਂਗੇ ਸੰਕਲਪ। ਸੰਕਲਪ ਵੀ ਆਪਣੇ ਪਹਿਲੇ ਚਾਰ ਜਿਹੜੇ ਕਿ ਆਲਰੇਡੀ ਚੈਨਲ 'ਤੇ ਅਪਲੋਡ ਕੀਤੇ ਹੋਏ ਨੇ। ਹੁਣ ਆਪਾਂ ਗਿੱਧਾ ਤੇ ਜਿਹੜੇ ਕਿ ਵਿਰਾਸਤੀ ਖੇਡਾਂ, ਇਹਨਾਂ ਦੋਨਾਂ ਦੇ ਸੰਕਲਪ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਸੋ ਵੀਡੀਓ ਨੂੰ ਐਂਡ ਤੱਕ ਦੇਖਣਾ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਹਾਂਜੀ, ਗਿੱਧਾ। ਗਿੱਧਾ ਕੀ ਹੈ ਕਿ ਗਿੱਧਾ ਪੰਜਾਬੀ ਔਰਤਾਂ, ਠੀਕ ਹੈ, ਪੰਜਾਬ ਦੇ ਜਿਹੜੇ ਔਰਤਾਂ ਨੇ, ਵੈਸੇ ਵੈਸੇ ਤਾਂ ਗਿੱਧਾ ਹਰ ਕੋਈ ਉਹ ਪਾਉਂਦਾ, ਠੀਕ ਹੈ, ਆਪਣੇ ਖੁਸ਼ੀ ਦਾ ਪ੍ਰਗਟਾਵਾ ਕਰਨ ਦੇ ਲਈ। ਤਾਂ ਗਿੱਧਾ ਪੰਜਾਬੀ ਔਰਤਾਂ ਦੇ ਖੁਸ਼ੀ ਦਾ ਪ੍ਰਗਟਾਵੇ ਦਾ ਇੱਕ ਨਾਚ ਹੈ। ਗਿੱਧਾ ਇੱਕ ਇਹੋ ਜਿਹਾ ਨਾਚ ਆ ਜਿਹਨੂੰ ਪੰਜਾਬੀ ਸੱਭਿਆਚਾਰ ਦੇ ਵਿੱਚ ਪ੍ਰਮੁੱਖ ਸਥਾਨ ਪ੍ਰਾਪਤ ਹੈ, ਠੀਕ ਹੈ। ਗਿੱਧੇ ਨੂੰ ਸਰਤਾਜ ਦਾ ਖਿਤਾਬ ਵੀ ਦਿੱਤਾ ਹੋਇਆ, ਠੀਕ ਹੈ, ਅਤੇ ਇਹ ਪੰਜਾਬਣਾਂ ਦੇ ਰਾਸ਼ਟਰੀ ਨਾਚ ਵਜੋਂ ਵੀ ਮਾਨਤਾ ਪ੍ਰਾਪਤ ਕਰ ਚੁੱਕਿਆ। ਬਲਕਿ ਗਿੱਧਾ ਪੰਜਾਬਣਾਂ ਦਾ ਜਿਹੜਾ ਰਾਸ਼ਟਰੀ ਨਾਚ ਕੀ ਆ, ਉਹ ਕੀ ਆ? ਗਿੱਧਾ। ਅਤੇ ਗਿੱਧਾ ਇੱਕ ਐਵੇਂ ਦਾ ਨਾਚ ਆ ਜਿਹੜਾ ਆਪਣਾ ਮੌਲਿਕ ਰੂਪ ਦੇ ਵਿੱਚ ਵੀ ਬਚਿਆ ਰਿਹਾ। ਮਤਲਬ ਕਿ ਵੰਡ ਹੁੰਦੀ ਹੈ ਜਦੋਂ ਭਾਰਤ ਪਾਕਿਸਤਾਨ ਦੀ, ਠੀਕ ਹੈ, ਪੂਰਬੀ ਪੰਜਾਬ, ਪੱਛਮੀ ਪੰਜਾਬ, ਬਟ ਫਿਰ ਵੀ ਜਿਹੜੇ ਕਿ ਗਿੱਧੇ ਦੀ ਆਪਣੀ ਇੱਕ ਮੌਲਿਕਤਾ ਉਹ ਬਚੀ ਹੋਈ ਹੈ ਅਤੇ ਇਹਨੇ ਆਪਣੇ ਅੰਦਰ ਹਾਂ ਚੇਂਜਸ ਜ਼ਰੂਰ ਸਮਾਏ ਹੋਏ ਨੇ ਸਮੇਂ ਸਮੇਂ 'ਤੇ ਜਿਹੜੇ ਆਏ ਨੇ। ਅਤੇ ਗਿੱਧਾ ਪੰਜਾਬ ਦੀਆਂ ਇਸਤਰੀਆਂ ਦੇ ਚਾਅ, ਠੀਕ ਹੈ, ਚਾਵਾਂ, ਉਮੰਗਾਂ, ਵਲਵਲਿਆਂ, ਉਹਨਾਂ ਦੇ ਉਲਾਸ, ਖੁਸ਼ੀ ਦੇ ਭਾਵਾਂ ਨੂੰ ਪ੍ਰਗਟ ਕਰਨ ਵਾਲਾ ਲੋਕ ਨਾਚ ਆ। ਅਤੇ ਗਿੱਧਾ ਅਸਲ ਦੇ ਵਿੱਚ ਕੀ ਆ? ਤਾਲੀ ਨਾਚ ਆ, ਠੀਕ ਹੈ, ਤਾਲੀ ਨਾਚ ਆ ਇਹ ਗਿੱਧਾ। ਅਤੇ ਨੱਚਣ ਵਾਲਿਆਂ ਦੇ ਵਾਲੀਆਂ ਦੇ ਘੇਰੇ ਵਿੱਚ ਖੜ੍ਹੀਆਂ ਇਸਤਰੀਆਂ ਤਾਲੀ ਮਾਰਦੀਆਂ ਨੇ ਅਤੇ ਤਾਲੀ ਦਾ ਵਹਾਅ ਲੋਕ ਗੀਤਾਂ ਦੇ ਮੁੱਖ ਰੂਪ ਬੋਲੀਆਂ, ਟੱਪਿਆਂ ਨਾਲ ਚੱਲਦਾ। ਮਤਲਬ ਕਿ ਜਿਹੜੀ ਤਾਲੀ ਉਹ ਵਜਾਉਂਦੀਆਂ ਨੇ, ਜਿਵੇਂ ਜਿਵੇਂ ਟੱਪਾ ਕੋਈ ਜਾਂ ਕੋਈ ਬੋਲੀ ਆ, ਬੋਲੀ ਨੂੰ ਚੱਕਦੇ ਹੋਏ ਮਤਲਬ ਕਿ ਲਾਸਟ ਦੇ ਵਿੱਚ ਜਿਹੜੇ ਆ ਤਾਲੀ ਦੀ ਹੋਰ ਆਵਾਜ਼ ਤੇਜ਼ ਕਰਦੀਆਂ ਨੇ, ਐਵੇਂ ਜਿਹੜੇ ਕਿ ਤਾਲੀ ਦਾ ਵਹਾਅ ਚੱਲਦਾ ਰਹਿੰਦਾ। ਅਤੇ ਇਹਨਾਂ ਟੱਪਿਆਂ 'ਤੇ ਇਕਸੁਰਤਾ ਕਾਇਮ ਕਰਨ ਲਈ ਬੱਲੇ ਬੱਲੇ ਬਈ ਸ਼ਾਵਾ ਸ਼ਾਵਾ ਇਹ ਸ਼ਬਦਾਂ ਨੂੰ ਵੀ ਲਮਕਾਈ ਸੁਰ ਦੇ ਵਿੱਚ ਜੋੜ ਲਿਆ ਜਾਂਦਾ। ਅਤੇ ਪੰਜਾਬਣਾਂ ਆਪਣੇ ਹਰ ਪ੍ਰਕਾਰ ਦੇ ਜਿਹੜਾ ਕਿਆ ਕਾਰ ਵਿਹਾਰ ਨੇ ਉਹਦੇ ਵਿੱਚ ਗਿੱਧੇ ਵਾਸਤੇ ਜਿਹੜੇ ਕਿ ਮੌਕਾ ਬਣਾ ਲੈਂਦੀਆਂ ਨੇ। ਰੁੱਤਾਂ, ਮੇਲਿਆਂ, ਤਿੱਥਾਂ, ਤਿਉਹਾਰਾਂ ਤੋਂ ਇਲਾਵਾ ਤ੍ਰਿੰਜਣਾ ਤੋਂ ਵਿਹਲੀਆਂ ਹੋ ਕੇ ਸਾਉਣ ਮਹੀਨੇ ਤੀਆਂ ਦੇ ਮੌਕੇ 'ਤੇ ਗਿੱਧਾ ਪਾਉਂਦੀਆਂ ਨੇ। ਬੱਚੇ ਦੇ ਜਨਮ, ਮੰਗਣੀ ਜਾਂ ਵਿਆਹ ਸਮੇਂ, ਜਾਗੋ ਕੱਢਣ ਵੇਲੇ ਜਾਂ ਕਿਸੇ ਵੀ ਹੋਰ ਖੁਸ਼ੀ ਦੇ ਮੌਕੇ 'ਤੇ ਇਕੱਠੀਆਂ ਹੋ ਕੇ ਆਪਣਾ ਇਹ ਗਿੱਧੇ ਦਾ ਸ਼ੌਂਕ ਪੂਰਾ ਕਰ ਲੈਂਦੀਆਂ ਨੇ। ਹੁਣ ਘਰ ਦਾ ਵਿਹੜਾ, ਖੁੱਲ੍ਹੀ ਛੱਤ, ਖੁੱਲ੍ਹਾ ਕਮਰਾ, ਖੇਤ ਜਾਂ ਮੈਦਾਨ, ਇਹ ਸਾਰੇ ਜਿਹੜੇ ਕਿ ਗਿੱਧਾ ਪਾਉਣ ਦੇ ਲਈ ਢੁਕਵੀਆਂ ਥਾਵਾਂ ਨੇ। ਅਤੇ ਧਰਮ, ਫਿਰਕਾ, ਜਾਤ ਪਾਤ ਇਹਦੇ ਵਿੱਚ ਕੋਈ ਵੀ ਸਥਾਨ ਨਹੀਂ ਹੈ, ਬਲਕਿ ਕਿਸੇ ਵੀ ਧਰਮ, ਜਾਤ, ਫਿਰਕੇ ਦਾ ਇਹਦੇ ਵਿੱਚ ਕੋਈ ਵੀ ਭੇਦਭਾਵ ਨਹੀਂ ਰੱਖਿਆ ਜਾਂਦਾ।
ਗਿੱਧੇ ਦੇ ਪਿੜ ਦੇ ਵਿੱਚ ਇੱਕ ਕੁੜੀ ਬੋਲੀ ਪਾਉਂਦੀ ਆ ਅਤੇ ਦੂਜੀਆਂ ਉਹਦੇ ਸਾਥ ਦੇ ਵਿੱਚ ਨਾਲ ਹੀ ਆਵਾਜ਼ ਚੁੱਕਦੀਆਂ ਨੇ, ਠੀਕ ਹੈ। ਅਤੇ ਨਾਲ ਹੀ ਦੋ ਮੁਟਿਆਰਾਂ ਫਿਰ ਇਕਜੁੱਟ ਹੋ ਕੇ ਬੋਲੀ ਦੇ ਜਿਹੜੇ ਹਾਵ ਭਾਵ ਨੇ ਉਹਨਾਂ ਨੂੰ ਆਪਣੇ ਮਤਲਬ ਕਿ ਉਹਨਾਂ ਦੀਆਂ ਮੁਦਰਾਵਾਂ ਨੂੰ ਪ੍ਰਗਟ ਕਰਦੇ ਨੇ ਆਪਣੇ ਹੱਥਾਂ ਬਾਹਾਂ ਦੇ ਨਾਲ, ਠੀਕ ਹੈ। ਅਤੇ ਘੇਰੇ ਦੇ ਵਿਚਕਾਰ ਆਪਣਾ ਪ੍ਰਦਰਸ਼ਨ ਕਰਦੀਆਂ ਨੇ। ਗਿੱਧੇ ਦੀ ਗਤੀ ਧੀਮੀ ਪੈਣ 'ਤੇ ਇਹਨੂੰ ਹੋਰ ਤੀਬਰ ਕਰਨ ਲਈ ਬੋਲੀਆਂ ਦਾ ਉਚਾਰ ਕਰ ਲਿਆ ਜਾਂਦਾ। ਗਿੱਧੇ ਦੀਆਂ ਜਿਹੜੀਆਂ ਮੁਦਰਾਵਾਂ ਸੀਮਿਤ ਨਹੀਂ ਕੀਤੀਆਂ ਜਾ ਸਕਦੀਆਂ, ਠੀਕ ਹੈ। ਅਤੇ ਮੁੱਖ ਤੌਰ 'ਤੇ ਇਹ ਪੈਰਾਂ ਦੀਆਂ ਥਾਪਾਂ, ਠੀਕ ਹੈ, ਪੈਰਾਂ ਦੀ ਅੱਡੀ 'ਤੇ ਥਾਪ ਮਾਰ ਕੇ ਅੱਧੀਆਂ ਨੱਚਦੀਆਂ ਨੇ ਕੁੜੀਆਂ, ਅਤੇ ਹੱਥਾਂ ਦੀਆਂ ਤਾੜੀਆਂ ਮਾਰ ਕੇ, ਬਾਹਾਂ ਦੇ ਹੁਲਾਰਿਆਂ ਰਾਹੀਂ, ਬੁੱਲ੍ਹਾਂ ਰਾਹੀਂ ਅਲੱਗ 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 ਆਵਾਜ਼ਾਂ ਕੱਢ ਕੇ ਜਾਂ ਕਿਸੇ ਨਕਲ ਕਰਕੇ, ਜਿਵੇਂ ਤਮਾਸ਼ਾ ਕਰੇ ਜਾਂਦੇ ਨੇ, ਲੜਾਈ ਦਾ ਦ੍ਰਿਸ਼ ਸਿਰਜ ਕੇ, ਧਰਤੀ 'ਤੇ ਬੈਠ ਕੇ ਸਰੀਰ ਨੂੰ ਹੁਲਾਰਾ ਦੇ ਕੇ, ਇਹਨਾਂ ਸਾਰੀਆਂ ਜੁਗਤਾਂ ਰਾਹੀਂ ਜਿਹੜੇ ਕਿ ਗਿੱਧਾ ਦੇ ਜਿਹੜੇ ਆ ਪੇਸ਼ਕਾਰੀ ਕੀਤੀ ਜਾਂਦੀ ਹੈ। ਹਰ ਟੱਪੇ ਜਾਂ ਬੋਲੀ ਦੇ ਉਚਾਰ ਦੇ ਵਿੱਚੋਂ ਨਵੀਂ ਹੀ ਨਿਭਾਊ ਆਪਾਂ ਨੂੰ ਸਥਿਤੀ ਪੈਦਾ ਹੁੰਦੀ ਹੈ, ਜਿਹਨੂੰ ਪੇਸ਼ ਕਰਨ ਲਈ ਮੌਕੇ ਅਨੁਸਾਰ ਮੁਦਰਾ ਨਵੀਂ ਵੀ ਸਿਰਜੀ ਜਾ ਸਕਦੀ ਹੈ। ਮਤਲਬ ਕਿ ਜੇ ਜਿਵੇਂ ਕਿਸੇ ਨੇ ਪੇਸ਼ ਕਰਨਾ ਹੋਵੇ, ਉਵੇਂ ਆਪਣੀ ਜਿਹੜੇ ਕਿ ਸਰੀਰ ਦੀਆਂ ਮੁਦਰਾਵਾਂ ਦੁਆਰਾ ਉਹਨਾਂ ਨੂੰ ਪ੍ਰਗਟ ਕਰਦੀਆਂ ਨੇ। ਅਤੇ ਗਿੱਧਾ ਰਾਗ ਅਤੇ ਤਾਲੀ ਪੱਖੋਂ ਵੀ ਸੁਤੰਤਰ ਹੈ। ਮਤਲਬ ਕਿ ਇਹਦੇ ਵਿੱਚ ਕੋਈ ਨਹੀਂ ਹੈਗਾ ਕਿ ਇਹਦੇ ਵਿੱਚ ਇਹ ਰਾਗ ਹੋਣਾ ਚਾਹੀਦਾ, ਇਹਦੇ ਵਿੱਚ ਇਹ ਤਾਲ ਹੋਣਾ ਚਾਹੀਦਾ, ਕੁਛ ਨਹੀਂ ਐਵੇਂ ਦਾ। ਅਤੇ ਇਹਦੇ ਵਿੱਚ ਕੋਈ ਸਾਜ਼ ਵੀ ਨਹੀਂ ਹੈ ਵੀ ਇਹਦੇ ਵਿੱਚ ਇਹ ਸਾਜ਼ ਹੀ ਹੋਣਾ ਚਾਹੀਦਾ, ਠੀਕ ਹੈ। ਭਾਵੇਂ ਅੱਜ ਕੱਲ੍ਹ ਢੋਲਕੀ ਦੀ ਵਰਤੋਂ ਕਰ ਲਈ ਜਾਂਦੀ ਹੈ, ਬਟ ਫਿਰ ਵੀ ਕੋਈ ਇੰਨਾ ਇਹਦੇ ਵਿੱਚ ਹੈ ਨਹੀਂ ਕੰਪਲਸ਼ਨ। ਅਤੇ ਮੂੰਹ ਰਾਹੀਂ ਹੀ ਫੂ ਫੂ ਕਰਕੇ, ਬੱਲੇ ਬੱਲੇ ਕਰਕੇ, ਅੱਡੀਆਂ ਜ਼ਮੀਨ 'ਤੇ ਮਾਰ ਕੇ ਜਾਂ ਕਿਲਕਾਰੀ ਮਾਰ ਕੇ, ਜ਼ੋਰਦਾਰ ਤਾੜੀਆਂ ਦੀ ਆਵਾਜ਼ ਦੀ ਸੰਗਤ ਦੇ ਵਿੱਚ ਹੀ ਜਿਹੜੇ ਕਿ ਸਾਜ਼ ਆਪਣੇ ਆਪ ਹੀ ਘੜ ਲਏ ਜਾਂਦੇ ਨੇ। ਅਤੇ ਜਿਵੇਂ ਬੋਲੀਆਂ ਹੈਗੀਆਂ ਨੇ, ਸਾਉਣ ਮਹੀਨਾ ਦਿਨ ਗਿੱਧੇ ਦੇ, ਸਭੇ ਸਹੇਲੀਆਂ ਆਈਆਂ, ਭਿੱਜ ਗਈ ਰੂਹ ਮਿੱਤਰਾ ਸ਼ਾਮ ਘਟਾ ਝੜ ਆਈਆਂ। ਜਿਵੇਂ ਤਮਾਸ਼ਾ, ਵੇ ਗੁਰਦਿੱਤੇ ਦੇ ਭਾਈਆ ਹਾਂਜੀ ਹਾਂ, ਵੇ ਦੋ ਖੱਟੇ ਲਿਆ ਦੇ ਹਾਂਜੀ ਹਾਂ, ਵੇ ਮੇਰੇ ਪੀੜ ਕਲੇਜੇ ਹਾਂਜੀ ਹਾਂ, ਵੇ ਦੋ ਖ ਖੱਟੇ ਲਿਆ ਦੇ ਹਾਂਜੀ ਹਾਂ, ਵੇ ਤੇਰੀ ਸੜ ਜੇ ਹਾਂਜੀ, ਵੇ ਤੇਰੀ ਸੜ ਜੇ ਹਾਂਜੀ। ਆਪਣੇ ਕੋਲੋਂ ਵੀ ਤੁਸੀਂ ਬੋਲੀਆਂ ਲਿਖ ਸਕਦੇ ਹੋ। ਇਸ ਤਰ੍ਹਾਂ ਮੁਟਿਆਰਾਂ ਕੋਲੋਂ ਨਾ ਤਾਂ ਬੋਲੀਆਂ ਮੁੱਕਦੀਆਂ ਨੇ ਤਾਂ ਨਾ ਹੀ ਉਹ ਥੱਕਦੀਆਂ ਨੇ। ਇਸ ਕਰਕੇ ਗਿੱਧੇ ਨੂੰ ਪੰਜਾਬ ਦਾ ਸਿਰਤਾਜ ਲੋਕ ਨਾਚ ਮੰਨਿਆ ਗਿਆ। ਇਹ ਤਾਂ ਹੋ ਗਿਆ ਆਪਣਾ ਗਿੱਧੇ ਦਾ ਸੰਕਲਪ। ਅਗਲਾ ਹੈਗਾ ਆਪਣਾ ਵਿਰਾਸਤੀ ਖੇਡਾਂ। ਹਾਂਜੀ, ਵਿਰਾਸਤੀ ਖੇਡਾਂ ਕੀ ਹੁੰਦੀਆਂ ਨੇ? ਵਿਰਾਸਤੀ ਖੇਡਾਂ ਉਹ ਹੁੰਦੀਆਂ ਨੇ ਜਿਹੜੀਆਂ, ਪਹਿਲਾਂ ਤਾਂ ਵਿਰਾਸਤ ਕੀ ਹੁੰਦੀ ਹੈ? ਵਿਰਾਸਤ ਉਹ ਹੁੰਦੀ ਹੈ ਜਿਹੜੀ ਸਾਨੂੰ ਵੱਡੇ ਵਡੇਰਿਆਂ ਤੋਂ ਪੀੜ੍ਹੀ ਦਰ ਪੀੜ੍ਹੀ ਚੱਲਦੀਆਂ ਹੋਈਆਂ ਜਿਹੜੀ ਕਿ ਸਾਨੂੰ ਮਿਲਦੀਆਂ ਨੇ। ਚਾਹੇ ਉਹ ਜ਼ਮੀਨ ਜਾਇਦਾਦ ਲਾ ਲਓ, ਚਾਹੇ ਕੋਈ ਘਰ ਦੇ ਵਿੱਚ ਕੋਈ ਸੰਦ ਲਗਾ ਲਓ, ਹੈ ਨਾ, ਚਾਹੇ ਆਪਣੇ ਵਿਸ਼ਵਾਸ ਲਗਾ ਲਓ, ਵਹਿਮ ਭਰਮ ਲਗਾ ਲਓ, ਚਾਹੇ ਖੇਡਾਂ, ਇਹ ਨੇ ਜਿਹੜੀ ਸਾਡੇ ਵੱਡੇ ਵਡੇਰਿਆਂ ਤੋਂ ਪੀੜ੍ਹੀ ਦਰ ਪੀੜ੍ਹੀ ਚੱਲਦੀ ਹੋਈ ਸਾਡੇ ਤੱਕ ਪਹੁੰਚਦੇ ਨੇ, ਉਹ ਕੀ ਹੁੰਦੀ ਹੈ? ਵਿਰਾਸਤ ਹੁੰਦੀ ਹੈ। ਅਤੇ ਇਹ ਵਸਤੂ ਸਦੀਆਂ ਤੋਂ ਸਾਡੇ ਵੱਡੇ ਵਡੇਰੇ ਆਪਣੀ ਪੀੜ੍ਹੀ ਤੋਂ ਪਿਛਲੀ ਪੀੜ੍ਹੀ ਤੋਂ ਪ੍ਰਾਪਤ ਕਰਦੇ ਨੇ, ਫਿਰ ਉਹ ਅੱਗੇ ਨਵੀਂ ਪੀੜ੍ਹੀ ਨੂੰ ਟ੍ਰਾਂਸਫਰ ਕਰਦੇ ਨੇ, ਜੋ ਆਪਾਂ ਨੂੰ ਮਿਲਦੇ ਨੇ ਉਹ ਅੱਗੇ ਆਪਾਂ ਟ੍ਰਾਂਸਫਰ ਕਰਾਂਗੇ, ਠੀਕ ਹੈ। ਤਾਂ ਵਿਰਾਸਤ ਦੇ ਵਿੱਚ ਸਾਨੂੰ, ਮੈਂ ਤੁਹਾਨੂੰ ਉਹੀ ਬੋਲ ਕੇ ਦੱਸਤਾ, ਅੱਗੇ ਲਿਖਿਆ ਹੋਇਆ ਵੀ ਆ, ਧਨ ਦੌਲਤ ਜਾਇਦਾਦ ਤੋਂ ਇਲਾਵਾ ਸੱਭਿਆਚਾਰ ਦੀ ਬਹੁਮੁੱਲੀ ਅਤੇ ਵਿਲੱਖਣ ਵਸਤੂ ਆਪਣੇ ਭਿੰਨ ਭਿੰਨ ਰੂਪਾਂ ਦੇ ਵਿੱਚ ਮਿਲਦੀ ਆ, ਜੋ ਕਿ ਸਮੁੱਚੇ ਸਮਾਜ ਦੀ ਸਾਂਝੀ ਮਾਲਕੀਅਤ ਹੁੰਦੀ ਹੈ।
ਇਹਦੇ ਵਿੱਚ ਸਾਡੇ ਮਨੋਰੰਜਨ ਦੇ ਸਾਧਨ ਵੀ ਸ਼ਾਮਲ ਹੁੰਦੇ ਨੇ, ਜਿਨ੍ਹਾਂ ਵਿੱਚ ਵਿਰਾਸਤੀ ਖੇਡਾਂ ਵੀ ਮਹੱਤਵਪੂਰਨ ਸਥਾਨ ਰੱਖਦੀਆਂ ਨੇ ਅਤੇ ਸਦੀਆਂ ਤੋਂ ਸਾਡੇ ਸੱਭਿਆਚਾਰਕ ਜੀਵਨ ਦਾ ਅੰਗ ਬਣ ਕੇ ਤੁਰਦੀਆਂ ਆਉਂਦੀਆਂ ਨੇ ਵਿਰਾਸਤੀ ਖੇਡਾਂ। ਅਤੇ ਇਹ ਖੇਡਾਂ ਮਨੁੱਖ ਦੇ ਸਰੀਰਕ ਅਤੇ ਮਾਨਸਿਕ ਵਿਕਾਸ ਦੇ ਵਿੱਚ ਹਿੱਸਾ ਪਾਉਂਦੀਆਂ ਨੇ ਅਤੇ ਨਾਲ ਦੀ ਨਾਲ ਉਹਨਾਂ ਦਾ ਮਨੋਰੰਜਨ ਵੀ ਕਰਦੀਆਂ ਨੇ। ਵਿਰਾਸਤੀ ਖੇਡਾਂ ਕਿਸੇ ਪ੍ਰਕਾਰ ਦੇ ਇਹਨਾਂ ਵਿੱਚ ਕੋਈ ਵੀ ਕਰੜੇ ਨਿਯਮ ਨਹੀਂ ਹੁੰਦੇ, ਠੀਕ ਹੈ, ਅਤੇ ਨਾ ਹੀ ਇਹਨਾਂ ਦੇ ਵਿੱਚ ਕੋਈ ਫਿਕਸ ਕੋਈ ਟਾਈਮ ਹੁੰਦਾ ਕਿ ਇਸ ਸਮੇਂ ਖੇਡੀਆਂ ਜਾਣ, ਜਦੋਂ ਮਰਜ਼ੀ ਖ ਖੇਡੋ ਅਤੇ ਕੋਈ ਇਹਦੇ ਵਿੱਚ ਨਿਯਮ ਨਹੀਂ ਹੁੰਦਾ। ਇਹਨਾਂ ਲਈ ਕੋਈ ਵਿਸ਼ੇਸ਼ ਸਮਾਂ ਵੀ ਨਿਸ਼ਚਿਤ ਨਹੀਂ ਹੈ, ਠੀਕ ਹੈ। ਜੇ ਮੈਂ ਤੁਹਾਨੂੰ ਦੱਸਿਆ ਕਿ ਕਦੋਂ ਖੇਡਣੇ, ਕੁਛ ਨਹੀਂ ਨਿਸ਼ਚਿਤ। ਇਹ ਗਰਮੀਆਂ ਵਿੱਚ ਦੁਪਹਿਰ ਵੇਲੇ, ਚਾਨਣੀਆਂ ਰਾਤਾਂ ਵਿੱਚ, ਖੁੱਲ੍ਹਿਆਂ ਵਿਹੜਿਆਂ ਵਿੱਚ, ਗਲੀਆਂ, ਜੂਹਾਂ, ਰੁੱਖਾਂ, ਬਰੌਂਟਿਆਂ ਦੀਆਂ ਛਾਵਾਂ ਵਿੱਚ ਖੇਡੀਆਂ ਜਾ ਸਕਦੀਆਂ ਨੇ। ਅਤੇ ਇਹਨਾਂ ਵਿੱਚ ਕੋਈ ਵੀ ਸਾਜੋ ਸਮਾਨ ਵੀ ਇਹ ਨਹੀਂ ਹੈਗਾ ਕਿ ਖਾਸ ਖਰੀਦਣਾ ਪਊਗਾ। ਜਿਹੜੇ ਵਿਰਾਸਤੀ ਖੇਡਾਂ ਨੇ, ਇਹਨਾਂ ਦੇ ਵਿੱਚ ਘਰ ਦੇ ਵਿੱਚੋਂ ਹੀ ਜਿਹੜਾ ਸਮਾਨ ਹੁੰਦਾ, ਮਟੀਰੀਅਲ ਹੁੰਦਾ, ਉਹਦੇ ਨਾਲ ਹੀ ਖੇਡ ਲਈਆਂ ਜਾਂਦੀਆਂ ਨੇ, ਜਿਵੇਂ ਰੱਸੇ, ਗੋਲੇ, ਕੋਲੇ, ਠੀਕ ਆ, ਕੋਲੇ, ਬਾਂਟੇ, ਗੀਟੇ, ਕੌਡੀਆਂ, ਅਖਰੋਟ, ਠੀਕਰੀਆਂ, ਰੋੜੇ, ਤਖਤੇ, ਬਾਰੀਆਂ, ਅਣਘੜ ਖੁੰਡੇ, ਖਿੱਦੋ, ਟੁੱਟੇ ਛਿੱਤਰ, ਨੜੇ ਅਤੇ ਸਰਕੰਡੇ ਦੀਆਂ ਪੋਰੀਆਂ, ਇਹਨਾਂ ਨਾਲ ਹੀ ਖੇਡ ਲਈਆਂ ਜਾਂਦੀਆਂ ਨੇ। ਹੁਣ ਵਿਰਾਸਤੀ ਖੇਡਾਂ ਹਰ ਉਮਰ ਦੇ ਵਿਅਕਤੀ ਲਈ ਨੇ। ਬੱਚਿਆਂ ਦੇ ਵਿਰਾਸਤੀ ਖੇਡਾਂ ਵਿੱਚੋਂ ਬੁੱਢੀ ਮਾਈ, ਭੰਡਾ ਭੰਡਾਰੀਆ, ਕੋਟਲਾ ਛਪਾਕੀ, ਊਠਕ ਬੈਠਕ, ਊਚ ਨੀਚ, ਸਮੁੰਦਰੀ ਮਛਲੀ, ਦਾਈਆਂ ਦੂਕੜੇ, ਪੀਚੋ ਬੱਕਰੀ, ਅੱਡੀ ਛੜੱਪਾ। ਅੱਡੀ ਛੜੱਪਾ ਕੁੜੀਆਂ ਦੀ ਹਰਮਨ ਪਿਆਰੀ ਖੇਡ ਆ ਅਤੇ ਇੱਕ ਮੁੰਡੇ ਕੁੜੀਆਂ ਦੀ ਹਰਮਨ ਪਿਆਰੀ ਖੇਡ ਸ਼ੱਕਰ ਭਿੱਜੀ ਵੀ ਆ, ਠੀਕ ਹੈ, ਅਤੇ ਬਾਂਦਰ ਕਿੱਲਾ। ਅਤੇ ਅੱਗੇ ਨੌਜਵਾਨਾਂ ਵਿੱਚ ਖੇਡਾਂ ਵਿੱਚ ਕਬੱਡੀ, ਰੱਸਾਕੱਸੀ, ਸ਼ੱਕਰ ਭਿੱਜੀ, ਲੂਣ ਮਿਆਣੀ, ਕੂਕਾਂ ਕਾਂਗੜੇ, ਠੀਕ ਆ, ਕੂਕਾਂ ਕਾਂਗੜੇ ਆਦਿ ਸ਼ਾਮਲ ਨੇ, ਜਿਹੜੀਆਂ ਟੋਲੀਆਂ ਬਣਾ ਕੇ ਖੇਡੀਆਂ ਜਾਂਦੀਆਂ ਨੇ। ਜੇ ਕੁਐਸਚਨ ਆ ਜਾਏ ਕਿ ਟੋਲੀਆਂ ਬਣਾ ਕੇ, ਤਾਂ ਇਹ ਹੋਣਗੀਆਂ, ਠੀਕ ਹੈ। ਕੁੜੀਆਂ ਦੀਆਂ ਖੇਡਾਂ ਵਿੱਚ ਰੱਸੀ ਟੱਪਣਾ, ਅੱਡੀ ਛੜੱਪਾ, ਕਿੱਕਲੀ। ਕਿੱਕਲੀ ਨੂੰ ਜਿਹੜੀ ਕਿ ਗਿੱਧੇ ਦੀ ਨਰਸਰੀ ਵੀ ਕਿਹਾ ਜਾਂਦਾ। ਅਤੇ ਵਡੇਰੀ ਉਮਰ ਦੇ ਵਿਅਕਤੀ ਬੈਠ ਕੇ ਖੇਡਾਂ ਖੇਡਦੇ ਨੇ, ਜਿਵੇਂ ਬਾਰਾਂ ਟਾਹਣੀ, ਅੱਡਾ ਖੱਡਾ, ਠੀਕ ਹੈ। ਇਹ ਨੇ ਸਾਡੀਆਂ ਸਾਰੀਆਂ ਵਿਰਾਸਤੀ ਖੇਡਾਂ। ਤਾਂ ਇਹ ਮਨੁੱਖ ਦਾ ਸਰੀਰਕ, ਮਾਨਸਿਕ, ਬੌਧਿਕ ਵਿਕਾਸ ਕਰਨ ਦੇ ਨਾਲ ਨਾਲ ਜਿਹੜੇ ਕਿ ਮਨੋਰੰਜਨ ਵੀ ਕਰਦੀਆਂ ਨੇ। Thanks.